ਨਜ਼ਰ ਆਮ ਲੋਕਾਂ ਦੇ ਨਾਲ ਜੁੜੀ ਵੱਡੀ ਖਬਰ ਹੈ। ਪੰਜਾਬ ਦੇ ਵਿੱਚ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਸੋਲਾਂ ਜੂਨ ਤੋਂ ਲਾਗੂ ਹੋਣਗੀਆਂ ਨਵੀਆਂ ਦਰਾਂ। ਸੱਤ ਕਿਲੋਵਾਟ ਤੱਕ ਘਰੇਲੂ ਬਿਜਲੀ ਦੇ ਵਿੱਚ ਦਸ ਤੋਂ ਲੈ ਕੇ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਹੈ ਔਰ ਸੱਤ ਤੋਂ ਸੌ ਕਿਲੋਵਾਟ ਤੱਕ ਘਰੇਲੂ ਬਿਜਲੀ ਦੀਆਂ ਦਰਾਂ ਦੇ ਵਿੱਚ ਕੋਈ ਬਦਲਾਅ ਨਹੀਂ ਕੀਤਾ ਗਿਆ। ਇੰਡਸਟਰੀ ਦੇ ਲਈ ਵੀ ਬਿਜਲੀ ਦੀਆਂ ਦਰਾਂ ਦੇ ਵਿੱਚ ਦੱਸੀਏ ਕਿ ਪੰਦਰਾਂ ਪੈਸੇ ਦਾ ਵਾਧਾ ਕਰ ਦਿੱਤਾ ਗਿਆ। ਟਿਊਬਵੈੱਲ ਕਨੈਕਸ਼ਨ ਦੀਆਂ ਦਰਾਂ ਦੇ ਵਿੱਚ ਵੀ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ ਹੈ। ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਜਾਰੀ ਰਹੇਗੀ। ਤਾਂ ਤਿੰਨ ਸੌ ਯੂਨਿਟ ਤੋਂ ਉੱਪਰ ਘਰੇਲੂ ਬਿਜਲੀ ਤੇ ਇਹ ਦਰਾਂ ਲਾਗੂ ਹੋਣਗੀਆਂ, ਯਾਨੀ ਕਿ ਜਿਹੜਾ ਬਿੱਲ ਆਏਗਾ ਤਾਂ ਉਹ ਨਵੀਆਂ ਦਰਾਂ ਦੇ ਨਾਲ ਆਏਗਾ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ। ਤਾਂ ਬਿਜਲੀ ਦੀਆਂ ਦਰਾਂ ਮਹਿੰਗੀਆਂ ਹੋਈਆਂ ਨੇ, ਵਾਧਾ ਹੋਇਆ ਹੈ। ਦੱਸ ਦਈਏ ਕਿ ਮਈ ਦੋ ਹਜ਼ਾਰ ਤੇਈ ਦੇ ਵਿੱਚ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਸੀ, ਜਿਸ ਤੋਂ ਬਾਅਦ ਹੁਣ ਦੁਬਾਰਾ ਇਹ ਇੱਕ ਸਾਲ ਬਾਅਦ ਦੇ ਕਰੀਬ ਦੱਸ ਦਈਏ ਕਿ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ। ਤਾਂ ਸੱਤ ਕਿਲੋਵਾਟ ਤੱਕ ਘਰੇਲੂ ਬਿਜਲੀ ਦੇ ਵਿੱਚ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਹੈ। ਤਾਂ ਕੁੱਲ ਮਿਲਾ ਕੇ ਸੌ ਯੂਨਿਟ ਦੇ ਹਿਸਾਬ ਦੇ ਨਾਲ ਜਿੰਨੀ ਜਿਹੜੀ ਪ੍ਰਤੀ ਯੂਨਿਟ ਪੈਂਦੀ ਹੈ ਉਸ ਦੇ ਵਿੱਚ ਦਸ ਤੋਂ ਬਾਰਾਂ ਪੈਸੇ ਜੁੜ ਜਾਣਗੇ। ਉਸੇ ਹਿਸਾਬ ਦੇ ਨਾਲ ਜੇਕਰ ਦੋ ਸੌ ਯੂਨਿਟ ਬਣਦੀ ਹੈ ਉਸ ਦੇ ਵਿੱਚ ਜਿਹੜੇ ਪੈਸੇ ਜੁੜ ਜਾਣਗੇ। ਉਸੇ ਤਰੀਕੇ ਦੇ ਨਾਲ ਤਿੰਨ ਸੌ ਯੂਨਿਟ ਜੇਕਰ ਬਣਦੀ ਹੈ, ਯੂਨਿਟਾਂ ਦੇ ਹਿਸਾਬ ਦੇ ਨਾਲ ਦੱਸ ਦਈਏ ਕਿ ਜਿਹੜੀ ਹੈ ਉਹ ਯੂਨਿਟ ਪੈਂਦੀ ਹੈ ਪੈਸੇ ਪ੍ਰਤੀ, ਤਾਂ ਉਸੇ ਦੇ ਮੁਤਾਬਿਕ ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਹੋਇਆ ਹੈ। ਔਰ ਸੱਤ ਤੋਂ ਲੈ ਕੇ ਸੌ ਕਿਲੋਵਾਟ ਤੱਕ ਘਰੇਲੂ ਬਿਜਲੀ ਦੀਆਂ ਦਰਾਂ 'ਚ ਕੋਈ ਬਦਲਾਅ ਨਹੀਂ ਕੀਤਾ ਗਿਆ ਹੈ, ਪਰ ਸੱਤ ਕਿਲੋਵਾਟ ਤੱਕ ਜਿਹੜਾ ਹੈ ਯਾਨੀ ਕਿ ਘਰੇਲੂ ਬਿਜਲੀ ਜਿਹੜੀ ਹੈ ਉਹ ਪ੍ਰਭਾਵਿਤ ਹੋਏਗੀ। ਦਸ ਤੋਂ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਹੋਏਗਾ। ਹਾਲਾਂਕਿ ਜੇਕਰ ਪਿਛਲੇ ਵਾਧੇ ਦਾ ਅਸੀਂ ਜ਼ਿਕਰ ਕਰੀਏ ਤਾਂ ਪੱਚੀ ਪੈਸੇ ਤੋਂ ਲੈ ਕੇ ਤਾਂ ਤੀਹ ਪੈਸੇ ਤੱਕ ਦਾ ਜਿਹੜਾ ਵਾਧਾ ਹੈ ਉਹ ਕੀਤਾ ਗਿਆ ਸੀ, ਪਰ ਇਸ ਵਾਰ ਮਹਿਜ਼ ਦਸ ਤੋਂ ਬਾਰਾਂ ਜਿਹੜਾ ਹੈ ਉਹ ਵਾਧਾ ਕੀਤਾ ਗਿਆ ਹੈ, ਪੈਸੇ ਪ੍ਰਤੀ ਯੂਨਿਟ ਦਾ ਵਾਧਾ ਕੀਤਾ ਗਿਆ ਹੈ। ਤਾਂ ਇਸੇ ਹਿਸਾਬ ਦੇ ਨਾਲ ਕਿੰਨਾ ਜ਼ਿਆਦਾ ਅਸਰ ਪਏਗਾ ਤਾਂ ਸੁਭਾਵਿਕ ਤੌਰ ਤੇ ਯੂਨਿਟਾਂ ਦੇ ਮੁਤਾਬਿਕ ਹੀ ਹੋਏਗਾ। ਹਾਲਾਂਕਿ ਜਿਹੜੀਆਂ ਤਿੰਨ ਸੌ ਯੂਨਿਟ ਇੱਕ ਮਹੀਨੇ ਦੇ ਪ੍ਰਤੀ ਮਿਲ ਰਹੀਆਂ ਨੇ ਉਸੇ ਤਰੀਕੇ ਦੇ ਨਾਲ ਜਾਰੀ ਰਹਿਣਗੀਆਂ ਔਰ ਉਸੇ ਤਰੀਕੇ ਦੇ ਨਾਲ ਜੇਕਰ ਤੁਸੀਂ ਦੋ ਮਹੀਨੇ ਦੇ ਵਿੱਚ ਛੇ ਸੌ ਯੂਨਿਟਾਂ ਖਰਚ ਕਰਦੇ ਹੋ ਜਾਂ ਇਸ ਤੋਂ ਘੱਟ ਖਰਚ ਕਰਦੇ ਹੋ ਤਾਂ ਤੁਹਾਨੂੰ ਕੋਈ ਬਿੱਲ ਨਹੀਂ ਆਏਗਾ। ਜੇਕਰ ਉਸ ਤੋਂ ਜ਼ਿਆਦਾ ਖਰਚ ਕਰਦੇ ਹੋ ਤਾਂ ਫਿਰ ਤੁਹਾਨੂੰ ਜਿਹੜਾ ਬਿੱਲ ਹੈ ਉਹ ਅਦਾ ਕਰਨਾ ਹੋਏਗਾ। ਤਾਂ ਕੁੱਲ ਮਿਲਾ ਕੇ ਬਿਜਲੀ ਦੀਆਂ ਦਰਾਂ ਦੇ ਵਿੱਚ ਵਾਧਾ ਕਰ ਦਿੱਤਾ ਗਿਆ ਹੈ। ਸੱਤ ਕਿਲੋਵਾਟ ਤੱਕ ਘਰੇਲੂ ਬਿਜਲੀ ਦੇ ਵਿੱਚ ਦਸ ਤੋਂ ਲੈ ਕੇ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਵਾਧਾ ਹੋਇਆ ਹੈ। ਔਰ ਇੰਡਸਟਰੀ ਦੇ ਲਈ ਦੱਸ ਦਈਏ ਕਿ ਬਿਜਲੀ ਦੀਆਂ ਦਰਾਂ ਦੇ ਵਿੱਚ ਪੰਦਰਾਂ ਪੈਸੇ ਦਾ ਵਾਧਾ ਹੋਇਆ ਹੈ ਔਰ ਟਿਊਬਵੈੱਲ ਕਨੈਕਸ਼ਨ ਦੀਆਂ ਦਰਾਂ ਦੇ ਵਿੱਚ ਵੀ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ ਹੈ। ਤਿੰਨ ਸੌ ਯੂਨਿਟ ਪ੍ਰਤੀ ਮਹੀਨਾ ਮੁਫਤ ਬਿਜਲੀ ਦੀ ਸਹੂਲਤ ਜਿਹੜੀ ਹੈ ਉਹ ਜਾਰੀ ਰਹੇਗੀ ਔਰ ਤਿੰਨ ਸੌ ਯੂਨਿਟ ਤੋਂ ਉੱਪਰ ਘਰੇਲੂ ਬਿਜਲੀ ਤੋਂ ਜਿਹੜੀਆਂ ਦਰਾਂ ਨੇ ਉਹ ਲਾਗੂ ਹੋਣਗੀਆਂ। ਤਾਂ ਕੁੱਲ ਮਿਲਾ ਕੇ ਦੱਸ ਦਈਏ ਕਿ ਇਹ ਵੱਡਾ ਇੱਕ ਫੈਸਲਾ ਆਮ ਲੋਕਾਂ ਦੇ ਨਾਲ ਜੁੜਿਆ ਹੋਇਆ। ਸਿੱਧਾ ਰੁਖ ਕਰਾਂਗੇ ਨਿਊਜ਼ ਰੂਮ, ਮੇਰੇ ਸਹਿਯੋਗੀ ਗੌਰਵ ਸ਼ੁਕਲਾ ਲਾਈਵ ਮੌਜੂਦ ਨੇ। ਗੌਰਵ, ਤੁਹਾਡੇ ਤੋਂ ਸਮਝਣਾ ਚਾਹਾਂਗੇ ਕਿੰਨਾ ਅਸਰ ਲੋਕਾਂ ਦੀ ਜੇਬ ਤੇ ਪੈਣ ਜਾ ਰਿਹਾ ਹੈ।
ਦੇਖੋ, ਦੋ ਚੀਜ਼ਾਂ ਨੇ ਜੋ ਆਪਾਂ ਨੂੰ ਸਮਝਣੀਆਂ ਪੈਣਗੀਆਂ। ਪੁਆਇੰਟ ਨੰਬਰ ਇੱਕ ਹੈ ਕਿ ਇੱਕ ਤਾਂ ਇੱਕ ਡੋਮੈਸਟਿਕ ਜਿਹੜੇ ਘਰਾਂ ਦੀ ਬਿਜਲੀ ਹੈ, ਉਸ ਦਾ ਰੇਟ ਇਜ਼ਾਫਾ ਕੀਤਾ ਗਿਆ ਹੈ ਔਰ ਰੇਟ ਦਾ ਜਿਹੜਾ ਇਜ਼ਾਫਾ ਉਹ ਦਸ ਤੋਂ ਬਾਰਾਂ ਪੈਸੇ ਕੀਤਾ ਗਿਆ ਹੈ ਔਰ ਸੱਤ ਕਿਲੋਵਾਟ ਤੱਕ ਦਾ ਜਿਹੜਾ ਇਜ਼ਾਫਾ ਕੀਤਾ ਗਿਆ। ਦੂਜੀ ਗੱਲ ਇਹ ਹੈ ਕਿ ਜਿਹੜੀ ਫ੍ਰੀ ਬਿਜਲੀ ਵਾਲੀ ਸਹੂਲਤ ਹੈ, ਉਹ ਜਾਰੀ ਰਹੇਗੀ। ਮੈਂ ਦੋਵੇਂ ਚੀਜ਼ਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਾਂਗਾ ਕਿ ਕਿੰਨਾ ਸਿੱਧੇ ਤੌਰ ਤੇ ਤੁਹਾਡੀ ਜੇਬ ਦੇ ਉੱਤੇ ਅਸਰ ਪੈਣ ਜਾ ਰਿਹਾ ਹੈ। ਸੱਤ ਕਿਲੋਵਾਟ ਤੱਕ ਜੇ ਮੈਂ ਪੰਜਾਬ ਦੇ ਵਿੱਚ ਗੱਲ ਕਰਾਂ ਤਾਂ ਮੋਸਟਲੀ ਜਿਹੜੇ ਆਪਣੇ ਘਰਾਂ ਦੇ ਕਨੈਕਸ਼ਨ ਹੁੰਦੇ ਨੇ, ਦੋ ਕਿਲੋ, ਚਾਰ ਕਿਲੋ, ਪੰਜ ਕਿਲੋ, ਛੇ ਕਿਲੋ, ਸੱਤ ਕਿਲੋਵਾਟ ਤੱਕ ਹੁੰਦੇ ਨੇ। ਅੱਜ ਕੱਲ੍ਹ ਏਸੀ ਜੇ ਆਪਾਂ ਘਰ ਦੇ ਵਿੱਚ ਦੋ ਜਾਂ ਤਿੰਨ ਵੀ ਲਗਵਾਏ ਹੋਣ ਤਾਂ ਉੱਥੇ ਵੀ ਛੇ, ਸਾਢੇ ਛੇ ਕਿਲੋ, ਸੱਤ ਕਿਲੋਵਾਟ ਤੱਕ ਹੀ ਆਪਣੇ ਘਰ ਦਾ ਜਿਹੜਾ ਲੋਡ ਹੁੰਦਾ ਏ, ਜਿਹੜਾ ਟੋਟਲ ਆਪਾਂ ਜਿਸ ਦਾ ਲੋਡ ਦਾ ਜ਼ਿਕਰ ਕਰਦੇ ਹਾਂ। ਮੈਂ ਇਸ ਕਰਕੇ ਜ਼ਿਕਰ ਕਰ ਰਿਹਾ ਕਿਉਂਕਿ ਇੱਕ ਵੱਡੇ ਪੰਜਾਬ ਦਾ ਜਿਹੜਾ ਖਿੱਤਾ ਹੈ, ਉਹਨਾਂ ਦੇ ਉੱਤੇ ਅਸਰ ਨਜ਼ਰ ਆਏਗਾ ਜਿਹੜੀ ਇਹ ਰੇਟ ਵਧੇ ਨੇ ਬਿਜਲੀ ਦੇ। ਅੱਛਾ, ਹੁਣ ਬਿਜਲੀ ਦੇ ਜਿਹੜੇ ਰੇਟ ਵਧੇ ਨੇ, ਉਸ ਦਾ ਅਸੀਂ ਹਿਸਾਬ ਲਗਾਉਣ ਦੀ ਕੋਸ਼ਿਸ਼ ਕੀਤੀ ਹੈ ਕਿ ਉਸ ਦਾ ਅਸਰ ਕਿੰਨਾ ਹੋਏਗਾ ਤੁਹਾਡੀ ਜੇਬ ਦੇ ਉੱਤੇ। ਦੋ ਕਿਲੋਵਾਟ ਤੱਕ ਜੇਕਰ ਤੁਹਾਡੇ ਘਰ ਦਾ ਕਨੈਕਸ਼ਨ ਹੈ, ਤੁਹਾਡੇ ਘਰ ਦਾ ਕਨੈਕਸ਼ਨ ਕਿੰਨਾ? ਜਿਹੜੇ ਦਰਸ਼ਕ ਮੈਨੂੰ ਸੁਣ ਰਹੇ ਨੇ, ਤੁਸੀਂ ਆਪਣਾ ਬਿੱਲ ਚੁੱਕੋ, ਬਿੱਲ ਦੇ ਵਿੱਚ ਤੁਹਾਨੂੰ ਬਹੁਤ ਧਿਆਨ ਦੇ ਨਾਲ ਪੜ੍ਹਦੇ ਆਇਓ ਤੇ ਤੁਹਾਨੂੰ ਉੱਥੇ ਆਪਣੇ ਘਰ ਦਾ ਲੋਡ ਪਤਾ ਲੱਗ ਜਾਏਗਾ। ਆਮ ਆਮ ਤੌਰ ਤੇ ਬਹੁਤ ਸਾਰੇ ਲੋਕਾਂ ਨੂੰ ਪਤਾ ਵੀ ਹੋਏਗਾ ਕਿ ਸਾਡੇ ਘਰ ਦਾ ਲੋਡ ਕਿੰਨਾ ਹੈ, ਕਿੰਨੇ ਕਿਲੋਵਾਟ ਦਾ ਲੋਡ ਹੈ ਸਾਡਾ, ਤੁਹਾਨੂੰ ਉੱਥੇ ਲੋਡ ਪਤਾ ਲੱਗ ਜਾਏਗਾ। ਦੋ ਕਿਲੋਵਾਟ ਤੱਕ ਦੇ ਇੱਕ ਹੈਗੇ ਨੇ। ਅੱਛਾ, ਦੋ ਕਿਲੋਵਾਟ ਤੱਕ ਦੇ ਮੈਂ ਇਸ ਕਰਕੇ ਉਸ ਤੋਂ ਉੱਪਰ ਵਾਲਿਆਂ ਦੀ ਗੱਲ ਕਰਾਂਗਾ। ਦੋ ਕਿਲੋਵਾਟ ਤੋਂ ਲੈ ਕੇ ਸੱਤ ਕਿਲੋਵਾਟ ਤੱਕ ਦੋਵਾਂ ਦੇ ਵਿੱਚ ਇਜ਼ਾਫਾ ਕੀਤਾ ਗਿਆ ਹੈ। ਜਿਨ੍ਹਾਂ ਦਾ ਤਾਂ ਦੋ ਕਿਲੋਵਾਟ ਤੱਕ ਘਰ ਦਾ ਲੋਡ ਹੈ, ਉਹ ਤੁਸੀਂ ਕਹਿ ਸਕਦੇ ਹੋ ਕਿ ਦਸ ਤੋਂ ਬਾਰਾਂ ਪੈਸੇ ਦੋਵੇਂ ਵੱਧ ਰਹੇ ਨੇ ਉਹਨਾਂ ਦੇ ਵਿੱਚ, ਪਰ ਉੱਥੇ ਅਸਰ ਸ਼ਾਇਦ ਘੱਟ ਹੋਏਗਾ ਕਿ ਤਿੰਨ ਸੌ ਯੂਨਿਟ ਉਹਨਾਂ ਦੀਆਂ ਫੁਕਣ ਨਾ, ਤਾਂ ਇਸ ਕਰਕੇ ਉਹ ਤਕਰੀਬਨ ਉਹਨਾਂ ਦਾ ਬਿੱਲ ਨਹੀਂ ਆਉਂਦਾ, ਫ੍ਰੀ ਹੁੰਦਾ ਹੈ। ਹੁਣ ਮੈਂ ਗੱਲ ਕਰਦਾ ਦੋ ਕਿਲੋਵਾਟ ਤੋਂ ਲੈ ਕੇ ਸੱਤ ਕਿਲੋਵਾਟ ਤੱਕ ਦਾ।
ਜੀ।
ਹੁਣ ਫਰਜ਼ ਕਰ ਲਓ, ਮੈਂ ਥੋੜ੍ਹਾ ਜਿਹਾ ਹੋਰ ਟੈਕਨੀਕਲ ਸਮਝਾਉਣ ਦੀ ਕੋਸ਼ਿਸ਼ ਕਰਦਾ ਹਾਂ। ਫਰਜ਼ ਕਰ ਲਓ ਕਿ ਤੁਹਾਡਾ ਬਿੱਲ ਆਇਆ ਤਿੰਨ ਸੌ ਪੰਜਾਹ ਯੂਨਿਟ ਦਾ, ਕਿ ਤੁਹਾਡਾ ਇੱਕ ਮਹੀਨੇ ਦਾ ਤਿੰਨ ਸੌ ਪੰਜਾਹ ਯੂਨਿਟ ਤੁਸੀਂ ਕੰਜ਼ਿਊਮ ਕੀਤੇ, ਤੁਹਾਡੇ ਘਰ ਦਾ ਲੋਡ ਹੈ ਸਾਢੇ ਛੇ ਕਿਲੋਵਾਟ, ਤਾਂ ਫਿਰ ਉਸ ਦਾ ਅਸਰ ਕਿੰਨਾ ਹੋਏਗਾ? ਪਹਿਲੇ ਸੌ ਯੂਨਿਟ ਦੇ ਉੱਤੇ ਦਸ ਪੈਸੇ ਪ੍ਰਤੀ ਯੂਨਿਟ ਤੁਹਾਨੂੰ ਜ਼ਿਆਦਾ ਦੇਣੇ ਹੋਣਗੇ। ਅੱਗੇ ਸੌ ਤੋਂ ਲੈ ਕੇ ਤਿੰਨ ਸੌ, ਯਾਨੀ ਅਗਲੇ ਦੋ ਸੌ ਯੂਨਿਟ ਤੱਕ ਤੁਹਾਨੂੰ ਬਾਰਾਂ ਪੈਸੇ ਪ੍ਰਤੀ ਯੂਨਿਟ ਜ਼ਿਆਦਾ ਦੇਣਾ ਹੋਏਗਾ, ਤੇ ਉਸ ਤੋਂ ਬਾਅਦ ਜਿਹੜਾ ਉਹ ਸੇਮ ਹੈ, ਇਹ ਪਹਿਲੇ ਵਾਲੇ ਦੇ ਉੱਤੇ ਹੀ ਹੈ। ਹੁਣ ਫਰਜ਼ ਕਰ ਲਓ ਕਿ ਜੇ ਤੁਹਾਡਾ ਸਾਢੇ ਤਿੰਨ ਸੌ ਯੂਨਿਟ ਕੰਜ਼ਿਊਮ ਕੀਤੇ ਨੇ ਤੁਸੀਂ ਇੱਕ ਮਹੀਨੇ ਦੇ ਅੰਦਰ ਆਪਣੇ ਘਰ ਦੇ ਵਿੱਚ, ਤਾਂ ਪਹਿਲਾਂ ਜਿਹੜਾ ਤੁਹਾਡਾ ਬਿੱਲ ਆਉਂਦਾ ਸੀ ਉਹ ਸੀ ਇੱਕੀ ਸੌ ਉਨਾਹਠ ਰੁਪਏ ਪੰਜਾਹ ਪੈਸੇ, ਇੱਕੀ ਸੌ ਉਨਾਹਠ ਰੁਪਏ ਪੰਜਾਹ ਪੈਸੇ ਬਿੱਲ ਆਉਂਦਾ ਸੀ ਤੁਹਾਡਾ। ਟੈਕਸਿਸ ਅਲੱਗ ਤੋਂ ਨੇ, ਕਿਉਂਕਿ ਜਿਹੜੇ ਬਾਕੀ ਟੈਕਸ ਪੈਂਦੇ ਨੇ ਜਾਂ ਹੋਰ ਜਿਹੜੇ ਮੀਟਰ ਦੇ ਚਾਰजेस ਹੁੰਦੇ ਨੇ, ਮੀਟਰ ਦਾ ਰੈਂਟ ਪੈਂਦਾ, ਉਹ ਸਾਰੇ ਅਲੱਗ ਨੇ। ਮੈਂ ਸਿਰਫ ਯੂਨਿਟ ਦਾ ਖਰਚਾ ਦੱਸ ਰਿਹਾ ਤੁਹਾਨੂੰ। ਸਾਢੇ ਤਿੰਨ ਸੌ ਯੂਨਿਟ ਜੇ ਤੁਸੀਂ ਪਹਿਲਾਂ ਖਰਚ ਕਰਦੇ ਸੀ ਤਾਂ ਤੁਹਾਡੇ ਘਰ ਦਾ ਬਿੱਲ ਆਉਂਦਾ ਸੀ ਇੱਕੀ ਸੌ ਉਨਾਹਠ ਰੁਪਏ ਪੰਜਾਹ ਪੈਸੇ। ਜੇ ਇਸ ਵਾਰ ਤੁਸੀਂ ਮਤਲਬ ਤਿੰਨ ਸੌ ਪੰਜਾਹ ਯੂਨਿਟ ਖਰਚ ਕਰੋਗੇ ਆਪਣੇ ਘਰ ਬਿਜਲੀ ਦੇ, ਤਾਂ ਫਿਰ ਤੁਹਾਡਾ ਬਿੱਲ ਆਏਗਾ ਇੱਕੀ ਸੌ ਤਰਾਨਵੇਂ ਰੁਪਏ ਪੰਜਾਹ ਪੈਸੇ, ਯਾਨੀ ਕਿ ਕਰੀਬ ਕਰੀਬ ਚੌਂਤੀ ਰੁਪਏ ਦਾ ਇਜ਼ਾਫਾ ਹੋਏਗਾ ਪ੍ਰਤੀ ਮਹੀਨੇ। ਇਹ ਸਿਰਫ ਸਾਢੇ ਤਿੰਨ ਸੌ ਤੱਕ ਹੈ, ਯਾਨੀ ਕਿ ਜੇ ਦੋ ਮਹੀਨੇ ਦਾ ਬਿੱਲ ਆਏਗਾ ਤਾਂ ਕਰੀਬ ਕਰੀਬ ਸੱਤਰ ਰੁਪਏ ਦਾ ਫਰਕ ਪੈ ਜਾਏਗਾ ਤੁਹਾਡੇ ਬਿੱਲ ਦੇ ਵਿੱਚ। ਟੈਕਸਿਸ ਅਲੱਗ ਹੋਣਗੇ।
ਟੈਕਸਿਸ ਦੇ ਉੱਤੇ ਵੀ ਥੋੜਾ ਬਹੁਤ ਅਸਰ ਆਏਗਾ, ਯਾਨੀ ਕਿ ਜੇ ਤੁਹਾਡੇ ਦੋ ਮਹੀਨੇ ਦੇ ਵਿੱਚ ਤੁਸੀਂ ਮੀਟਰ ਦੇ ਉੱਤੇ, ਬਿੱਲ ਦੇ ਉੱਤੇ ਕੰਜ਼ਿਊਮ ਕੀਤੇ ਨੇ ਸੱਤ ਸੌ ਯੂਨਿਟ, ਤਾਂ ਕਰੀਬ ਕਰੀਬ ਅੱਸੀ ਰੁਪਏ ਦੇ ਨੇੜੇ ਤੁਹਾਡਾ ਬਿੱਲ ਪਿਛਲੀ ਵਾਰ ਦੇ ਮੁਕਾਬਲੇ ਜ਼ਿਆਦਾ ਆਏਗਾ। ਅਗਲਾ ਪੁਆਇੰਟ ਇਹ ਹੈ ਕਿ ਸੋਲਾਂ ਤਰੀਕ ਤੋਂ ਇਹ ਇੰਪਲੀਮੈਂਟ ਹੋਣ ਜਾ ਰਿਹਾ ਹੈ। ਸੋਲਾਂ ਜੂਨ ਤੋਂ ਹੀ ਨਵੇਂ ਜਿਹੜੇ ਇੰਪਲੀਮੈਂਟ ਹੋ ਜਾਣਗੇ। ਇਸ ਮਹੀਨੇ ਬਹੁਤ ਸਾਰੇ ਲੋਕਾਂ ਦੇ ਘਰ ਦੇ ਬਿਜਲੀ ਦੇ ਬਿੱਲ ਆਏ ਨੇ, ਤਾਂ ਹੁਣ ਜਾਂ ਤਾਂ ਇੱਕ ਮਹੀਨੇ ਬਾਅਦ ਆਏਗਾ ਬਿਜਲੀ ਦਾ ਬਿੱਲ ਜੁਲਾਈ ਦੇ ਵਿੱਚ ਜਾਂ ਫਿਰ ਅਗਸਤ ਦੇ ਵਿੱਚ ਜਾ ਕੇ ਆਏਗਾ। ਤਾਂ ਇਸ ਤਰੀਕੇ ਨਾਲ ਤੁਹਾਡੇ ਤੁਹਾਡੀ ਜੇਬ ਦੇ ਉੱਤੇ ਅਸਰ ਪੈਣ ਜਾ ਰਿਹਾ। ਹੁਣ ਗੱਲ ਇਹ ਹੈ ਕਿ ਜੇ ਤੁਸੀਂ ਇੱਕ ਹਜ਼ਾਰ ਯੂਨਿਟ ਤੁਸੀਂ ਫਾਲਤੂ ਖਰਚੇ ਹੋਣਗੇ ਤਾਂ ਉਸ ਦਾ ਵੀ ਅਸਰ ਤੁਹਾਡੀ ਪਾਕਟ ਦੇ ਉੱਤੇ ਪਏਗਾ। ਔਰ ਉਹ ਵੀ ਮੈਂ ਤੁਹਾਨੂੰ ਦੱਸ ਦਵਾਂ ਕਿ ਤਕਰੀਬਨ ਤਕਰੀਬਨ ਜਿਹੜਾ ਪਾਕਟ ਦੇ ਉੱਤੇ ਖਰਚਾ ਉਹ ਸੇਮ ਸੇਮ ਹੀ ਰਹਿਣ ਵਾਲਾ ਹੈ, ਕਿਉਂਕਿ ਜੇ ਤੁਸੀਂ ਇੱਕ ਹਜ਼ਾਰ ਯੂਨਿਟ ਵੀ ਕੰਜ਼ਿਊਮ ਕੀਤੇ ਨੇ ਤਾਂ ਪਹਿਲੇ ਸੌ ਤੇ ਦੋ ਸੌ ਤੋਂ ਲੈ ਕੇ ਤਿੰਨ ਸੌ, ਪਹਿਲੇ ਤਿੰਨ ਸੌ ਯੂਨਿਟ ਦੇ ਉੱਤੇ ਹੀ ਖਰਚਾ ਵਧਿਆ ਹੈ। ਉਸ ਤੋਂ ਉੱਪਰ ਵਾਲਾ ਜਿਹੜਾ ਰੇਟ ਹੈ ਉਹ ਬਿਲਕੁਲ ਸੇਮ ਹੈ। ਇਸ ਦਾ ਮਤਲਬ ਇਹ ਹੈ ਕਿ ਜੇ ਤੁਸੀਂ ਇੱਕ ਹਜ਼ਾਰ ਯੂਨਿਟ ਯੂਜ਼ ਕੀਤੇ ਨੇ, ਕੰਜ਼ਿਊਮ ਕੀਤੇ ਆ, ਤਾਂ ਵੀ ਤੁਹਾਡਾ ਤਕਰੀਬਨ ਉਹੀ ਸੌ ਰੁਪਏ ਦੇ ਆਸ-ਪਾਸ ਬਿੱਲ ਵਧੇਗਾ। ਜੇਕਰ ਤੁਸੀਂ ਸੱਤ ਸੌ ਯੂਨਿਟ ਯੂਜ਼ ਕੀਤੇ ਨੇ ਤਾਂ ਵੀ ਤੁਹਾਡਾ ਕਰੀਬ ਸੌ ਰੁਪਏ ਦਾ ਬਿੱਲ ਵੱਧ ਕੇ ਆਏਗਾ। ਗੁਰਜੋਤ।
ਬਿਲਕੁਲ ਗੌਰਵ, ਹੁਣ ਇਹ ਦੂਸਰੇ ਪੱਖ ਤੋਂ ਸਮਝਣਾ ਚਾਹਾਂਗੇ, ਸਰਕਾਰੀ ਤੌਰ ਤੇ ਜਾਂ ਫਿਰ ਡਿਪਾਰਟਮੈਂਟ ਦੇ ਤੌਰ ਤੇ, ਕਿਉਂਕਿ ਅਕਸਰ ਇਸ ਦਾ ਵਿਰੋਧੀ ਵੀ ਜ਼ਿਕਰ ਕਰਦੇ ਨੇ ਕਿ ਵੱਡਾ ਬੋਝ ਪਿਆ ਹੈ ਜੇਕਰ ਮੁਫਤ ਦੇ ਵਿੱਚ ਬਿਜਲੀ ਦਿੱਤੀ ਜਾ ਰਹੀ ਹੈ। ਹਾਲਾਂਕਿ ਸਰਕਾਰ ਦਾਅਵਾ ਕਰਦੀ ਕਿ ਅਸੀਂ ਸਮੇਂ-ਸਮੇਂ ਤੇ ਸਬਸਿਡੀ ਪਹੁੰਚਾ ਰਹੇ ਹਾਂ। ਤਾਂ ਹਾਲ ਹੀ ਦੀ ਗੱਲ ਕੀਤੀ ਜਾਵੇ, ਇਸ ਸਮੇਂ ਆ ਕੇ ਇਹ ਦਰਾਂ ਨੂੰ ਵਧਾਉਣਾ, ਜੇਕਰ ਪਿਛਲੇ ਸਾਲ ਮਈ ਦੇ ਵਿੱਚ ਦੋ ਹਜ਼ਾਰ ਤੇਈ ਦੇ ਵਿੱਚ ਪੱਚੀ ਤੋਂ ਤੀਹ ਪੈਸੇ ਦੇ ਹਿਸਾਬ ਦੇ ਨਾਲ ਵਧਾਈਆਂ ਗਈਆਂ ਸਨ, ਤਾਂ ਕਿੰਨਾ ਕੁ ਰਿਲੈਕਸੇਸ਼ਨ ਜਿਹੜਾ ਦੂਸਰੇ ਪਾਸੇ ਮਿਲਦਾ ਹੋਇਆ ਨਜ਼ਰ ਆਏਗਾ ਜਾਂ ਫਿਰ ਕੁਝ ਫਰਕ ਪਏਗਾ ਜਾਂ ਨਹੀਂ?
ਦੇਖੋ, ਜਿਹੜੇ ਇਕਨੋਮੀ ਨੂੰ ਸਮਝਦੇ ਨੇ ਨਾ ਚੰਗੀ ਤਰ੍ਹਾਂ ਗੁਰਜੋਤ, ਉਹ ਇੱਕ ਬਹੁਤ ਸਿੰਪਲ ਤੇ ਸਟ੍ਰੇਟ ਲਾਈਨ ਬੋਲਦੇ ਨੇ ਕਿ ਦੁਨੀਆ ਦੇ ਵਿੱਚ ਫ੍ਰੀ ਕੁਝ ਵੀ ਨਹੀਂ ਹੁੰਦਾ। ਕਿ ਜੇ ਆਪਾਂ ਫੇਸਬੁੱਕ ਵੀ ਯੂਜ਼ ਕਰਦੇ ਹਾਂ, ਆਪਾਂ ਸੋਚੀਏ ਕਿ ਫ੍ਰੀ ਹੈ, ਨਹੀਂ, ਫ੍ਰੀ ਨਹੀਂ ਹੈ, ਬਲਕਿ ਉਹ ਆਪਣਾ ਟਾਈਮ ਕੰਜ਼ਿਊਮ ਹੋ ਰਿਹਾ ਹੈ। ਆਪਾਂ ਕੋਈ ਚੀਜ਼ ਖਰੀਦਣ ਚਲੇ ਗਏ, ਉੱਥੇ ਬਾਈ ਵਨ ਗੈਟ ਵਨ ਹੁੰਦਾ ਕਿ ਇੱਕ ਖਰੀਦੋ ਇੱਕ ਮੁਫਤ ਮਿਲੇਗੀ, ਤਾਂ ਮੁਫਤ ਉਹ ਵੀ ਨਹੀਂ ਹੈਗੀ, ਪੈਸੇ ਤੁਸੀਂ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੇ ਵੀ ਪੇ ਕਰ ਰਹੇ ਹੋ। ਤਾਂ ਬਿਜਲੀ ਫ੍ਰੀ ਵਾਲੇ ਦਾ ਫਾਰਮੂਲਾ ਵੀ ਇਹੀ ਹੈ ਕਿ ਜੇ ਤੁਹਾਨੂੰ ਬਿਜਲੀ ਫ੍ਰੀ ਮਿਲ ਰਹੀ ਹੈ ਤਾਂ ਕਿਸੇ ਨਾ ਕਿਸੇ ਤਰੀਕੇ ਨਾਲ ਸਾਡੀ ਪਾਕਟ ਦੇ ਵਿੱਚੋਂ ਹੀ ਪੈਸੇ ਜਾ ਰਹੇ ਨੇ, ਤਾਂ ਹੀ ਕਰਕੇ ਟੈਕਸ ਲੋਕਾਂ ਦੇ ਪੈਸੇ ਦਾ ਤੇ ਉਸ ਕਰਕੇ ਹੀ ਤੁਹਾਨੂੰ ਫ੍ਰੀ ਬਿਜਲੀ ਮਿਲ ਰਹੀ ਹੈ। ਉਹ ਚਾਹੇ ਤਿੰਨ ਸੌ ਯੂਨਿਟ ਮਿਲ ਰਹੀ ਹੈ ਜਾਂ ਕਿਸੇ ਨੂੰ ਉਸ ਤੋਂ ਘੱਟ ਮਿਲ ਰਹੀ ਹੈ, ਕਿਸੇ ਨੂੰ ਉਸ ਤੋਂ ਜ਼ਿਆਦਾ ਮਿਲ ਰਹੀ ਹੈ, ਉਹ ਇੱਕ ਇੱਕ ਵੱਖਰੀ ਗੱਲ ਹੈ। ਹੁਣ ਦੂਜਾ ਪੁਆਇੰਟ ਹੈ ਕਿ ਇਸ ਦਾ ਅਸਰ ਕਿਸ ਤਰੀਕੇ ਨਾਲ ਦੇਖਿਆ ਜਾਵੇ। ਦੇਖੋ, ਲਾਜ਼ਮੀ ਤੌਰ ਤੇ ਪੋਲੀਟੀਕਲ ਇਸ਼ੂ ਬਣੇਗਾ ਕਿ ਜਦੋਂ ਤੁਸੀਂ ਲੋਕਾਂ ਨੂੰ ਫ੍ਰੀ ਬਿਜਲੀ ਦਾ ਵਾਅਦਾ ਕਰਕੇ ਆਏ, ਹੁਣ ਗਰਮੀ ਦੇ ਵਿੱਚ ਜਦੋਂ ਲੋਕੀ ਕੰਜ਼ਿਊਮ ਕਰ ਰਹੇ ਨੇ ਤਾਂ ਤੁਸੀਂ ਰੇਟ ਵਧਾ ਦਿੱਤਾ। ਪਰ ਆਪਾਂ ਇਸ ਨੂੰ ਇੱਕ ਹੋਰ ਐਂਗਲ ਦੇ ਨਾਲ ਦੇਖੀਏ ਤਾਂ ਆਲ ਓਵਰ ਮਹਿੰਗਾਈ ਤਾਂ ਵੱਧ ਰਹੀ ਹੈ, ਹਰ ਚੀਜ਼ ਕਿਤੇ ਨਾ ਕਿਤੇ ਮਹਿੰਗੀ ਹੁੰਦੀ ਹੈ। ਜਿਹੜੀ ਚੀਜ਼ ਆਪਾਂ ਦੋ ਸਾਲ ਪਹਿਲਾਂ ਜਿਸ ਰੇਟ ਦੇ ਉੱਤੇ ਖਰੀਦੀ ਸੀ, ਅੱਜ ਉਹ ਸੇਮ ਰੇਟ ਤੇ ਨਹੀਂ ਮਿਲੇਗੀ। ਹੁਣ ਸਰਕਾਰ ਇਸ ਪੁਆਇੰਟ ਨੂੰ ਚੁੱਕ ਕੇ ਕੁਝ ਕਹੇ ਤਾਂ ਗੱਲ ਵੱਖਰੀ ਹੈ, ਪਰ ਗੱਲ ਇਹ ਹੈ ਕਿ ਜਦੋਂ ਆਪਾਂ ਪਬਲਿਕ ਵੈਲਫੇਅਰ ਦਾ ਜ਼ਿਕਰ ਕਰਦੇ ਹਾਂ, ਜਿਹੜੀਆਂ ਸਰਕਾਰਾਂ ਹੁੰਦੀਆਂ ਨੇ ਉਹਨਾਂ ਦਾ ਕੰਮ ਹੀ ਇਹੀ ਹੁੰਦਾ ਕਿ ਲੋਕਾਂ ਤੱਕ ਸਹੂਲਤ ਪਹੁੰਚਾਈ ਜਾਵੇ। ਹੁਣ ਉਹ ਜੇ ਬਿਜਲੀ ਮਹਿੰਗੀ ਹੋ ਰਹੀ ਹੈ ਤਾਂ ਵਿਰੋਧੀਆਂ ਦੇ ਸਵਾਲਾਂ ਦਾ ਸਾਹਮਣਾ ਤਾਂ ਲਾਜ਼ਮੀ ਤੌਰ ਤੇ ਕਰਨਾ ਹੋਏਗਾ। ਹਾਲਾਂਕਿ ਬਹੁਤ ਨੋਮੀਨਲ ਜਿਹਾ ਇੱਕ ਤੁਸੀਂ ਕਹਿ ਸਕਦੇ ਹੋ ਕਿ ਜਿਸ ਦਾ ਬਿੱਲ ਦੋ ਹਜ਼ਾਰ ਪੱਚੀ ਸੌ ਦੇ ਨੇੜੇ ਆ ਰਿਹਾ ਸੀ ਤਾਂ ਉਹਦਾ ਸਾਢੇ ਪੱਚੀ ਸੌ, ਪੌਣੇ ਛੱਬੀ ਸੌ ਬਿੱਲ ਆਏਗਾ।
ਜੀ
ਤਾਂ ਉਸ ਤਰੀਕੇ ਨਾਲ ਹੈ, ਬਹੁਤ ਜ਼ਿਆਦਾ ਨਜ਼ਰ ਨਹੀਂ ਆ ਰਿਹਾ, ਪਰ ਗੱਲ ਇਹ ਹੈ ਕਿ ਲੋਕਾਂ ਦਾ ਬਜਟ ਕਈ ਵਾਰ ਹਿਲਦਾ ਇੰਨੀਆਂ ਛੋਟੀਆਂ-ਛੋਟੀਆਂ ਚੀਜ਼ਾਂ ਦੇ ਨਾਲ। ਕਈ ਵਾਰ ਸਿਲੰਡਰ ਪੰਜਾਹ ਰੁਪਏ ਮਹਿੰਗਾ ਹੋ ਗਿਆ ਤਾਂ ਬੜੇ ਔਖੇ ਲੱਗਦੇ ਨੇ ਦੇਣੇ। ਸਬਜ਼ੀ ਦਾ ਰੇਟ ਜਿਹੜੀ ਪੱਚੀ ਤੀਹ ਰੁਪਏ ਕਿਲੋ ਵਾਲੀ ਇੰਨੀ ਜ਼ਬਰਦਸਤ ਗਰਮੀ ਦੇ ਵਿੱਚ ਜੇ ਅੱਜ ਪੰਜਾਹ ਰੁਪਏ ਮਿਲ ਰਹੀ ਹੈ ਤਾਂ ਉਹ ਵੀਹ ਰੁਪਏ ਕਿਲੋ ਹੀ ਵਧੀ ਹੋਵੇ, ਪਰ ਦਿੱਕਤ ਉਹ ਹੌਲੀ ਹੌਲੀ ਚੀਜ਼ਾਂ ਕਰਕੇ ਵੀਹ ਵੀਹ ਪੰਜਾਹ ਪੰਜਾਹ ਰੁਪਏ ਕਰਕੇ ਪੂਰੇ ਬਜਟ ਦੇ ਉੱਤੇ ਦੋ ਢਾਈ ਤਿੰਨ ਹਜ਼ਾਰ ਦਾ ਜੇ ਕਿਸੇ ਦੇ ਬਜਟ ਤੇ ਫਰਕ ਪੈ ਜਾਂਦਾ ਤਾਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕਾਂ ਨੂੰ ਉਸ ਦੇ ਨਾਲ ਦਿੱਕਤ ਹੁੰਦੀ ਹੈ। ਰੇਟ ਵਧੇ ਨੇ ਔਰ ਰੇਟ ਵਧਣ ਤੋਂ ਬਾਅਦ ਦੇਣੇ ਪੈਣਗੇ। ਅੱਛਾ, ਜਦੋਂ ਅਕਤੂਬਰ ਨਵੰਬਰ ਆ ਜਾਂਦਾ, ਪੰਜਾਬ ਦੇ ਵਿੱਚ ਬਿਜਲੀ ਫ੍ਰੀ ਹੈ। ਆਮ ਤੌਰ ਤੇ ਅਕਤੂਬਰ ਤੋਂ ਬਾਅਦ ਪੰਜਾਬ 'ਚ ਲੋਕਾਂ ਦੇ ਬਿਜਲੀ ਦੇ ਬਿੱਲ ਆ ਹੀ ਨਹੀਂ ਰਹੇ, ਜ਼ੀਰੋ ਆਉਂਦੇ ਨੇ। ਜਦੋਂ ਅਪ੍ਰੈਲ ਸ਼ੁਰੂ ਹੁੰਦਾ, ਲੋਕਾਂ ਦੇ ਕੂਲਰ ਏਸੀ ਚੱਲਣੇ ਸ਼ੁਰੂ ਹੋ ਜਾਂਦੇ ਨੇ, ਤਾਂ ਉਸ ਤੋਂ ਬਾਅਦ ਜ਼ਰੂਰ ਬਿਜਲੀ ਦੇ ਬਿੱਲ ਆਉਣੇ ਸ਼ੁਰੂ ਹੋ ਜਾਂਦੇ ਨੇ। ਤਾਂ ਹੁਣ ਇਸ ਵਾਰ ਵੱਧ ਕੇ ਆਉਣਗੇ। ਹੁਣ ਇਸ ਦੇ ਉੱਤੇ ਪੋਲੀਟੀਕਲ ਤੌਰ ਦੇ ਉੱਤੇ ਕੀ ਟਿੱਪਣੀਆਂ ਹੁੰਦੀਆਂ ਨੇ, ਵਿਰੋਧੀ ਕੀ ਕਹਿੰਦੇ ਨੇ, ਉਹ ਦੇਖਣਾ ਹੋਏਗਾ। ਪਰ ਮੈਂ ਦੁਬਾਰਾ ਉਸੇ ਗੱਲ ਨੂੰ ਦੁਹਰਾਵਾਂਗਾ ਕਿ ਕਹਿੰਦੇ ਦੁਨੀਆ ਦੇ ਵਿੱਚ ਫ੍ਰੀ ਕੁਝ ਨਹੀਂ ਹੁੰਦਾ, ਤੁਹਾਡੇ ਤੋਂ ਹੀ ਪੈਸੇ ਲੈ ਕੇ ਤੁਹਾਨੂੰ ਹੀ ਕੋਈ ਚੀਜ਼ ਫ੍ਰੀ ਦੇਣੀ ਹੁੰਦੀ ਹੈ। ਉਹ ਚਾਹੇ ਕੋਈ ਕੰਪਨੀ ਹੋਵੇ, ਸਰਕਾਰਾਂ ਹੋਣ, ਕੋਈ ਵੀ ਸਕੀਮ ਹੋਵੇ, ਚਾਹੇ ਆਟਾ ਦਾਲ ਸਕੀਮ ਹੈ, ਉਹ ਵੀ ਲੋਕਾਂ ਦੇ ਟੈਕਸ ਦਾ ਪੈਸਾ ਹੈ। ਤੁਸੀਂ ਕੋਈ ਚੀਜ਼ ਖਰੀਦਣ ਗਏ ਹੋ, ਜੇ ਬਿਜਲੀ ਵੀ ਹੈ ਉਸ ਦੇ ਉੱਤੇ ਵੀ ਕੋਈ ਟੈਕਸ ਲੱਗ ਰਿਹਾ ਹੋਏਗਾ, ਉਹ ਵੀ ਤੁਹਾਡਾ ਪੈਸਾ ਜਾ ਰਿਹਾ। ਸਭ ਟੈਕਸ ਦੇ ਨਾਲ ਦੁਨੀਆ ਚੱਲ ਰਹੀ ਹੈ ਜਾਂ ਸਰਕਾਰਾਂ ਚੱਲ ਰਹੀਆਂ ਨੇ, ਤਾਂ ਪੈਸਾ ਲੋਕਾਂ ਦਾ ਹੀ ਹੈ।
ਜੀ
ਬਸ ਇਹ ਹੈ ਕਿ ਹੁਣ ਉਹ ਲੋਕਾਂ ਤੱਕ ਫ੍ਰੀ ਦੇ ਤੌਰ ਦੇ ਉੱਤੇ ਬਿਜਲੀ ਦੇ ਪਹੁੰਚਦਾ ਹੈ। ਜਦੋਂ ਦੋ ਢਾਈ ਹਜ਼ਾਰ ਦਾ ਬਿੱਲ ਮਹੀਨੇ ਦਾ ਨਹੀਂ ਆਉਂਦਾ ਤਾਂ ਲੋਕਾਂ ਨੂੰ ਲੱਗਦਾ ਕਿ ਬਹੁਤ ਵਧੀਆ ਹੋ ਗਿਆ, ਪਰ ਹੁਣ ਦਸ ਤੇ ਬਾਰਾਂ ਪੈਸੇ ਦਾ ਇਜ਼ਾਫਾ ਜ਼ਰੂਰ ਕਰ ਦਿੱਤਾ ਗਿਆ। ਇਨਫੈਕਟ ਇਹ ਪਿਛਲੇ ਕੁਝ ਸਮੇਂ ਦੇ ਵਿੱਚ ਦੂਜੀ ਵਾਰ ਦਾ ਇਜ਼ਾਫਾ ਹੈ। ਇਸ ਨੂੰ ਲੈ ਕੇ ਵੀ ਮੈਨੂੰ ਲੱਗਦਾ ਕਿ ਵਿਰੋਧੀ ਜ਼ਰੂਰ ਸਰਕਾਰ ਨੂੰ ਘੇਰਨਗੇ।
ਬਿਲਕੁਲ, ਬਹੁਤ ਬਹੁਤ ਸ਼ੁਕਰੀਆ ਗੌਰਵ, ਤਮਾਮ ਚਰਚਾ ਦੇ ਲਈ, ਜਾਣਕਾਰੀ ਦੇ ਲਈ ਧੰਨਵਾਦ ਹੈ। ਤਾਂ ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ ਬਿਜਲੀ ਦਰਾਂ ਦੇ ਵਿੱਚ ਵਾਧਾ ਕੀਤਾ ਗਿਆ ਹੈ, ਦਸ ਤੋਂ ਲੈ ਕੇ ਬਾਰਾਂ ਪੈਸੇ ਪ੍ਰਤੀ ਯੂਨਿਟ ਦਾ ਇਜ਼ਾਫਾ ਹੋਇਆ ਹੈ ਔਰ ਕੁੱਲ ਮਿਲਾ ਕੇ ਸੱਤ ਕਿਲੋਵਾਟ ਤੱਕ ਜਿਹੜਾ ਹੈ ਇਹ ਤਬਦੀਲੀ ਨਜ਼ਰ ਆਏਗੀ। ਇੰਡਸਟਰੀ ਦੇ ਲਈ ਵੀ ਬਿਜਲੀ ਦਰਾਂ ਦੇ ਵਿੱਚ ਵਾਧਾ ਹੋ ਗਿਆ ਹੈ, ਪੰਦਰਾਂ ਪੈਸੇ ਦੇ ਹਿਸਾਬ ਦੇ ਨਾਲ ਵਾਧਾ ਕੀਤਾ ਗਿਆ। ਟਿਊਬਵੈੱਲ ਕਨੈਕਸ਼ਨ ਦੀਆਂ ਦਰਾਂ ਦੇ ਵਿੱਚ ਵੀ ਪੰਦਰਾਂ ਪੈਸੇ ਦਾ ਵਾਧਾ ਕੀਤਾ ਗਿਆ ਹੈ। ਤਾਂ ਕੁੱਲ ਮਿਲਾ ਕੇ ਆਲ ਓਵਰ ਜਿਹੜਾ ਹੈ ਸਮਝਾਉਣ ਦੀ ਬੜਾ ਵਿਸਤਾਰ ਦੇ ਵਿੱਚ ਕੋਸ਼ਿਸ਼ ਕੀਤੀ ਹੈ ਮੇਰੇ ਸਹਿਯੋਗੀ ਨੇ ਔਰ ਸਾਫ਼ ਤੌਰ ਤੇ ਇਸ ਨੂੰ ਸਮਝਿਆ ਜਾ ਸਕਦਾ ਹੈ। ਬੇਸ਼ੱਕ ਮਹਿਜ਼ ਕੁਝ ਹੀ ਰੁਪਿਆ ਦਾ ਫਰਕ ਪਏਗਾ, ਪਰ ਕਿਤੇ ਨਾ ਕਿਤੇ ਬੋਝ ਜਿਹੜਾ ਆਮ ਲੋਕਾਂ ਤੇ ਜ਼ਰੂਰ ਪਏਗਾ ਔਰ ਦਸ ਤੋਂ ਬਾਰਾਂ ਪੈਸੇ ਦੇ ਹਿਸਾਬ ਦੇ ਨਾਲ ਜਿਹੜਾ ਬਿਜਲੀ ਦਰਾਂ ਦੇ ਵਿੱਚ ਵਾਧਾ ਹੋ ਕੇ ਤੁਹਾਡਾ ਜਿਹੜਾ ਨਵਾਂ ਬਿੱਲ ਆਏਗਾ ਉਹ ਤੁਹਾਨੂੰ ਮਿਲੇਗਾ।